ਪਹਿਲੀ ਗੱਲ ਤੇ ਵੀ ਸਾਰੇ ਭਾਈ ਰਣਜੀਤ ਸਿੰਘ ਨਹੀਂ ਬਣ ਸਕਦੇ।
ਹੂੰ
ਭਾਈ ਰਣਜੀਤ ਸਿੰਘ ਨੂੰ ਬਕਾਇਦਾ ਤੌਰ ਤੇ ਪੰਜਾਬ ਦੇ ਮੁੱਖ ਮੰਤਰੀ ਤੇ ਅਕਾਲੀ ਦਲ ਦੇ ਪ੍ਰਧਾਨ ਹੋਣ ਦੇ ਨਾਤੇ ਵੀ
ਹੂੰ
ਸਰਦਾਰ ਪ੍ਰਕਾਸ਼ ਸਿੰਘ ਬਾਦਲ ਡੀਸੀ ਰਾਹੀਂ ਟਾਈਮ ਲੈ ਕੇ ਉਹਨਾਂ ਦੇ ਰਿਹਾਇਸ਼ ਤੇ ਮਿਲਦੇ ਰਹੇ।
ਹੂੰ
ਤਿੰਨ ਮੀਟਿੰਗਾਂ ਕੀਤੀਆਂ ਤੇ ਤਿੰਨੇ ਮੀਟਿੰਗਾਂ 'ਚ ਬਾਦਲ ਸਾਹਿਬ ਸਿੰਘ ਸਾਹਿਬ ਕੋਲੇ ਮੰਨ ਕੇ ਗਿਆ ਜੀ ਵੇਖੋ ਅਸੀਂ ਚਲੋ ਤੁਹਾਡੀ ਗੱਲ ਮੰਨ ਲੈਂਦੇ, ਅਸੀਂ ਪੰਦਰਾਂ ਅਪ੍ਰੈਲ ਤੱਕ ਕੋਈ ਨਹੀਂ ਗੱਲ ਕਰਦੇ, ਉਸ ਤੋਂ ਬਾਅਦ ਤੁਸੀਂ ਇੰਟਰਫੀਅਰ ਨਾ ਕਰੋਗੇ। ਮੈਂ ਨਹੀਂ ਕਰਦਾ। ਜਿਹੜੀ ਲੋਕੀ ਗੱਲ ਬਣਾਉਂਦੇ ਨੇ ਵੀ ਟੌਹੜਾ ਸਾਹਿਬ ਨਿਰੰਕਾਰੀ ਭਵਨ 'ਚ ਗਏ, ਹੁਕਮਨਾਮਾ ਕੱਢ ਕੇ ਪੜ੍ਹੋ, ਉਹ 'ਚ ਕੀ ਲਿਖਿਆ। ਸੌਦਾ ਸਾਹਿਬ ਦੇ ਹੁਕਮਨਾਮੇ 'ਚ ਲਿਖਿਆ ਵੀ ਇਹਦੇ ਨਾਲ ਰੋਟੀ ਬੇਟੀ ਦੀ ਜਾਂ ਕੋਈ ਸਿਆਸੀ ਸਾਂਝ ਨਹੀਂ ਰੱਖਣੀ, ਲੇਕਿਨ ਉਸ ਹੁਕਮਨਾਮੇ 'ਚ ਬਿਲਕੁਲ ਲਿਖਿਆ ਵੀ ਸਿਆਸੀ ਸਾਂਝ ਰੱਖਣੀ ਸੀ। ਜਿੱਥੇ ਇਹਨੇ ਲਿਖਿਆ ਸੀਗਾ ਉੱਥੇ ਤੇ ਕਾਇਨਾਂ ਦੀਆਂ ਅਕਾਲੀਆਂ ਦੀਆਂ ਸਿਆਸੀ ਸਾਂਝਾਂ ਮੇਰੀਆਂ ਤੇ ਜਿਹੜੇ ਉਹਦੇ ਚੇਲੇ ਬਲ ਕੇ ਸੀ ਇਹਨਾਂ ਕੋ ਆ ਕੇ ਕੰਮ ਵੀ ਕਰਾਉਂਦੇ ਰਹੇ, ਝੂਠੇ ਵੀ ਕਰਾਉਂਦੇ ਰਹੇ, ਸੱਚੇ ਵੀ ਕਰਾਉਂਦੇ ਰਹੇ। ਜਿੱਥੇ ਨਹੀਂ ਲਿਖਿਆ ਸੀ ਤੇ ਟੌਹੜਾ ਸਾਹਿਬ ਚਲੇ ਗਏ ਤੇ ਟੌਹੜਾ ਸਾਹਿਬ ਨੂੰ ਭੰਡਿਆ ਗਿਆ ਰੱਜ ਕੇ ਵੀ ਇਹ ਨਿਰੰਕਾਰੀਆਂ ਦੇ ਸਮਾਗਮ ਚਲਾ ਗਿਆ।
ਹੂੰ
ਚਲੋ ਕੋਈ ਗੱਲ ਨਹੀਂ। ਭਾਈ ਰਣਜੀਤ ਸਿੰਘ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਾ ਵੀ ਗਏ ਤੇ ਜ਼ਰੂਰ ਨੇ,
ਹੂੰ
ਤੇ ਪ੍ਰੋਫੈਸਰ ਮਨਜੀਤ ਸਿੰਘ ਜਿਹੜੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਸੀ ਤੇ ਗਿਆਨੀ ਕੇਵਲ ਸਿੰਘ ਜਿਹੜੇ ਦਮਦਮਾ ਸਾਹਿਬ ਜਥੇਦਾਰ ਸੀਗੇ, ਇਹਨਾਂ ਕਿਸੇ ਕੋਲੇ ਗੱਲ ਕੀਤੀ ਹੈ ਵੀ ਟੌਹੜੇ ਨੂੰ ਸੱਦ ਕੇ ਵਿਖਾਵੇ ਸੀ। ਜੇ ਇਹਨੇ ਟੌਹੜੇ ਨੂੰ ਸੱਦਿਆ ਤੇ ਅਸੀਂ ਇਹਨੂੰ ਸੱਦ ਲੈਣਾ ਵੀ ਤੂੰ ਵੀ ਨਿਰੰਕਾਰੀਆਂ ਦੇ ਭਵਨ 'ਚ ਗਿਆ, ਕੀ ਤੂੰ ਉੱਥੇ ਆਪਣੀ ਜਿਹੜੀ ਆ ਉਹ ਸੁਧਾਈ ਕਰਾਈ ਸੀ ਬਾਅਦ ਦੇ ਵਿੱਚ?
ਹੂੰ ਹੂੰ
ਤੇ ਫਿਰ ਭਾਈ ਰਣਜੀਤ ਸਿੰਘ ਨੇ ਵਿਚਕਾਰ ਰਸਤਾ ਕੱਢਿਆ ਵੀ ਮੇਰੇ ਕੋਲ ਕੋਈ ਸਬੂਤ ਨਹੀਂ ਆਇਆ ਕਿ ਨਿਰੰਕਾਰੀ ਭਵਨ 'ਚ ਗਿਆ ਨੇ। ਪਰ ਮੈਂ ਫਿਰ ਕਹਿ ਦਿਆਂ, ਉਹਨਾਂ ਦੇ ਹੁਕਮਨਾਮੇ 'ਚ ਬਿਲਕੁਲ ਕੋਈ ਸਿਆਸੀ ਸਾਂਝ ਨਾ ਹੋਵੇ, ਰੋਟੀ ਬੜੀ ਸਾਂਝ ਕੀਤੀ ਗਈ ਕੀਤੀ।
ਹੂੰ
ਤੇ ਗਿਆਨੀ ਭਗਵਾਨ ਸਿੰਘ ਅਕਸਰ ਕਹਿੰਦੇ ਹੁੰਦੇ ਸੀਗੇ
ਹੂੰ
ਅਕਾਲ ਤਖਤ ਦੇ ਹੈੱਡ ਗ੍ਰੰਥੀ ਵੀ ਠੀਕ ਰੋਟੀ ਦੀ ਸਾਂਝ ਨਾ ਹੋਣੀ ਹੋਣੀ ਇੱਕ ਵੱਖਰੀ ਗੱਲ ਆ, ਇੱਕ ਬੋਲਚਾਲ ਆਪਸ ਵਿੱਚ ਹੋਣਾ ਇੱਕ ਵੱਖਰੀ ਗੱਲ, ਸਮਾਜਿਕ ਤੌਰ ਤੇ ਤੁਸੀਂ ਵਿਚਰ ਸਕਦੇ ਹੋ, ਕੋਈ ਗੱਲ ਨਹੀਂ ਹੈਗੀ। ਲੇਕਿਨ ਭਾਈ ਰਣਜੀਤ ਸਿੰਘ ਨੇ ਇੱਕੋ ਹੀ ਗੱਲ ਕਹੀ ਸੀਗੀ, ਇੱਕ ਬਿਆਨ ਸੀ ਨਾ ਛੋਟਾ ਜਿਹਾ, ਜਿਹਦੇ ਵਿੱਚ ਜਦੋਂ ਬਾਈ ਇਲੈਕਸ਼ਨ ਆਦਮਪੁਰ ਦੀ ਹਾਰ ਜਾਂਦਾ ਅਕਾਲੀ ਦਲ,
ਹੂੰ
ਛੇ ਵੋਟਾਂ ਨਾਲ ਹਾਰਦਾ ਵਾ ਸਾਲ ਬਾਅਦ ਹੀ, ਜਦੋਂ ਕਿ ਇੰਨੀਆਂ ਸੀਟਾਂ ਮਿਲੀਆਂ ਸੀ, ਥੰਬ ਆਫ ਮੈਜੋਰਟੀ ਮਿਲੀ ਸੀ ਇਹਨਾਂ ਨੂੰ ਆਮ ਆਦਮੀ ਪਾਰਟੀ ਨੂੰ।
ਤੇ ਇੰਨਾ ਹੀ ਕਿਹਾ ਸੀ ਨਾ ਉਹਨੇ ਟੌਹੜਾ ਸਾਹਿਬ ਨੇ ਵੀ ਵੇਖੋ ਇਸ ਵੇਲੇ ਜਿਹੜੇ ਮੁੱਖ ਮੰਤਰੀ ਸਾਹਿਬ ਪ੍ਰਕਾਸ਼ ਸਿੰਘ ਬਾਦਲ ਪਾਰਟੀ ਦਾ ਕੰਮ ਤੇ ਨਾਲ ਜਿਹੜਾ ਵਾ ਉਹ ਬਕਾਇਦਾ ਤੌਰ ਤੇ ਸਰਕਾਰ ਦਾ ਕੰਮ ਇਕੱਠਾ ਨਹੀਂ ਚਲਾ ਸਕਦੇ, ਇਸ ਕਰਕੇ ਆਪਣਾ ਕੋਈ ਵਿਸ਼ਵਾਸ ਪਾਤਰ ਗੁਰਦੇਵ ਸਿੰਘ ਬਦਲ ਬਾਦਲ ਵਰਗਾ ਕੋਈ ਕਾਰਜਕਾਰੀ ਪ੍ਰਧਾਨ ਬਾਦਲ ਸਾਹਿਬ ਬਣਾ ਲਓ। ਇੰਨੀ ਗੱਲ ਕਹੀ ਸੀ ਨਾ, ਇਹ 'ਚ ਮਾੜਾ ਕੀ ਸੀ?
ਹੂੰ
ਲੇਕਿਨ ਇਹ ਬੜੀ ਦੇਰ ਦੇ ਲੱਗੇ ਪਏ ਸੀਗੇ। ਉੱਨੀ ਸੌ ਛਿਆਨਵੇਂ ਦੀਆਂ ਚੋਣਾਂ ਦੇ ਜਦੋਂ ਐਸਜੀਪੀਸੀ ਦੀਆਂ ਚੋਣਾਂ ਹੁੰਦੀਆਂ ਤੇ ਟੌਹੜਾ ਸਾਹਿਬ ਨੂੰ ਸਿਰਫ ਪੰਜਾਹ ਟਿਕਟਾਂ ਦਿੱਤੀਆਂ ਜਾਂਦੀਆਂ ਨੇ,
ਹੂੰ
ਉਹਨਾਂ ਦੇ ਭਾਵੇਂ ਸਾਰੇ ਉਮੀਦਵਾਰ ਜਿੱਤ ਕੇ ਆ ਗਏ, ਬਾਦਲ ਸਾਰੇ ਨਹੀਂ ਜਿੱਤੇ, ਕੁਛ ਹਾਰ ਗਏ ਸੀਗੇ। ਲੇਕਿਨ ਮੈਂ ਇਹ ਦੱਸ ਦਿਆਂ ਵੀ ਟੌਹੜਾ ਸਾਹਿਬ ਨੇ ਆਪਣੇ ਸਾਥੀਆਂ ਨੂੰ ਉਦੋਂ ਸੁਚੇਤ ਕਰਤਾ ਸੀ, ਭਈ ਸੰਭਲ ਕੇ ਚੱਲਿਓ, ਇਹ ਹੁਣ ਬਾਦਲ ਆਪਾਂ ਨੂੰ ਰਗੜਾ ਲਾਏਗਾ। ਇਹ ਨਹੀਂ ਪਤਾ ਵੀ ਟੌਹੜਾ ਸਾਹਿਬ ਨੇ ਆਪ ਵਿੱਚ ਫਸ ਜਾਣਾ ਉਸ ਟਰੈਪ ਦੇ ਵਿੱਚ। ਉੱਨੀ ਸੌ ਛਿਆਨਵੇਂ ਦੀਆਂ ਕੋਸ਼ਿਸ਼ਾਂ ਕੀਤੀਆਂ ਕੀਤੀਆਂ ਅਠਾਨਵੇਂ ਜਾ ਕੇ ਪੂਰੀ ਹੋਈਆਂ, ਨੜਿਨਵੇਂ ਜਾ ਕੇ ਟੌਹੜੇ ਨੂੰ ਕੱਢਤਾ, ਭਾਈ ਰਣਜੀਤ ਸਿੰਘ ਨੂੰ ਕੱਢਤਾ। ਤਿੰਨ ਵਾਰੀ ਬਾਦਲ ਬਤੌਰ ਮੁੱਖ ਮੰਤਰੀ ਤੇ ਅਕਾਲੀ ਦਲ ਦਾ ਪ੍ਰਧਾਨ ਜਾ ਕੇ ਘਰ ਜਾ ਕੇ ਮਿਲਿਆ ਸੀ ਤੇ ਚੌਥੀ ਵਾਰੀ ਜਦੋਂ ਮਿਲਣ ਆਇਆ ਸੀ ਤੇ ਭਾਈ ਰਣਜੀਤ ਸਿੰਘ ਨੇ ਮਿਲਣ ਤੋਂ ਮਨਾ ਕਰਤਾ ਸੀ ਵੀ ਮੈਂ ਨਹੀਂ ਮਿਲਣਾ, ਤਿੰਨ ਵਾਰੀ ਮੇਰੀ ਗੱਲ ਹੋ ਗਈ, ਹੁਣ ਜੋ ਕਰਨਾ ਕਰ ਲਓ। ਫਿਰ ਜਿਸ ਤਰੀਕੇ ਨਾਲ ਲਾਹਿਆ ਸੀ, ਹੁਕਮਨਾਮੇ ਦੀ ਅਵਗਿਆ ਕੀਤੀ ਸੀ ਇਹਨਾਂ ਨੇ ਸੱਤਾ ਦੇ ਜ਼ੋਰ ਦੇ ਵਿੱਚ, ਉਹ ਵੀ ਸਾਰਿਆਂ ਨੂੰ ਪਤਾ ਹੈ। ਤੇ ਗਿਆਨੀ ਰਘਬੀਰ ਸਿੰਘ ਜੀ ਘੱਟੋ ਘੱਟ ਥੋੜਾ ਬਹੁਤਾ ਭਾਈ ਰਣਜੀਤ ਸਿੰਘ ਵਾਲੇ ਵੇਖ ਸਕਦੇ, ਉਹ ਤਾਂ ਬੰਦੇ ਨੇ ਪਰਵਾਹ ਨਹੀਂ ਕੀਤੀ ਆਪਣੀ ਜਥੇਦਾਰੀ ਦੀ, ਵੀ ਜਥੇਦਾਰੀ ਜਿਹੜੀ ਆ ਉਹ ਲੱਗਦੀ ਲੱਗਦੇ, ਪਰ ਮਰਿਆਦਾ ਤੇ ਪਰੰਪਰਾ ਦਾ ਘਾਣ ਨਹੀਂ ਹੋਣ ਦੇਣਾ। ਤੁਸੀਂ ਨਾ ਪਰੰਪਰਾ ਛੱਡੀ ਹੈ, ਨਾ ਮਰਿਆਦਾ ਛੱਡੀ ਹੈ, ਨਾ ਅਣਖ ਛੱਡੀ, ਸਭ ਦਾ ਹੀ ਘਾਣ ਕਰਕੇ ਰੱਖਤਾ ਤੁਸੀਂ। ਮੈਨੂੰ ਇਹ ਦੱਸ ਦਿਓ ਵੀ ਜਥੇਦਾਰ ਅਛਰ ਸਿੰਘ ਤੋਂ, ਗਿਆਨੀ ਭੁਪਿੰਦਰ ਸਿੰਘ ਤੋਂ, ਤੇਜਾ ਸਿੰਘ ਅਗਰਪੁਰੀ ਤੋਂ, ਮੋਹਨ ਸਿੰਘ ਤੁੜ ਤੋਂ ਤੁਸੀਂ ਵੱਧ ਸਿਆਣੇ ਨਹੀਂ ਹੈਗੇ। ਤੁਸੀਂ ਕਹੋ ਵੀ ਸਾਡੀ ਪੀਰੀ ਤੇ ਮੀਰੀ ਇਕੱਠੀ ਆ, ਜੇ ਉੱਥੋਂ ਹਟ ਕੇ ਉਹ ਲੱਗ ਗਏ ਤੇ ਸਵਾਗਤ ਜੋ ਕਰਨਾ ਚਾਹੀਦਾ, ਕੰਮ ਸੇਵਾ ਕਰਨੀ ਪੰਥ ਦੀ, ਉੱਥੇ ਵੀ ਪੰਥ ਦੀ ਸੇਵਾ ਹੋਵੇ ਕੀ ਕਰਨੀ। ਤੇ ਮੈਂ ਇਹ ਵੀ ਦੱਸ ਦਿਆਂ ਵੀ ਸੰਤ ਧਿਆਨ ਸਿੰਘ ਲੌਂਗੋਵਾਲ ਤੋਂ ਬਾਅਦ ਉੱਨੀ ਸੌ ਪਚਾਸੀ ਤੋਂ ਬਾਅਦ ਤੁਸੀਂ ਹਿਸਾਬ ਲਾ ਲਓ ਚਾਲੀ ਸਾਲਾਂ ਬਾਅਦ ਸਾਨੂੰ ਉਹ ਪ੍ਰਧਾਨ ਮਿਲਿਆ ਜਿਹਦੀ ਪੂਰੀ ਚਿੱਟਾ ਕੁੜਤਾ ਪਜਾਮਾ, ਉੱਤੋਂ ਦੀ ਗਾਤੜ ਤੇ ਹੱਥ ਤਿੰਨ ਫੁੱਟੀ ਕਿਰਪਾਨ, ਉਹ akal takhat ਉਹ ਸ਼੍ਰੋਮਣੀ ਦਾ ਪ੍ਰਧਾਨ ਚਾਲੀ ਸਾਲ ਬਾਅਦ ਮਿਲਿਆ ਉਹ। ਤੁਹਾਨੂੰ ਤੇ ਇਹਨਾਂ ਗੱਲਾਂ ਦਾ ਸਵਾਗਤ ਕਰਨਾ ਚਾਹੀਦਾ ਸੀ ਵੀ ਘੱਟੋ ਘੱਟ ਪ੍ਰਧਾਨਗੀ ਜਿਹੜੀ ਆ ਉਹ ਬਕਾਇਦਾ ਤੌਰ ਤੇ ਆਪਣੇ ਜਿਹੜਾ ਯੂਨੀਫਾਰਮ ਚ ਆ ਗਿਆ।
ਸਾਡੇ ਕੋਲ ਪੈਂਟ ਕਮੀਜ਼ ਵਾਲੇ ਪ੍ਰਧਾਨ ਨਹੀਂ ਸੀ ਹੁੰਦੇ। ਤੇ ਜੇ ਗਿਆਨੀ ਰਘਬੀਰ ਸਿੰਘ ਨੇ ਕੀਤਾ ਤੇ ਉਹਨੂੰ ਮੈਂ ਦੱਸ ਦਿਆਂ, ਜਿਹੜੀਆਂ ਤੁਸੀਂ ਆਸਾਂ ਲਾਈ ਫਿਰਦੇ ਜੀ, ਉਹ ਤੁਹਾਡੀਆਂ ਮੁਰਾਦਾਂ ਪੂਰੀਆਂ ਨਹੀਂ ਹੋਣੀਆਂ। ਮੈਨੂੰ ਕੋਈ ਫੋਨ ਆਉਂਦਾ ਵੀ ਵਿਦੇਸ਼ਾਂ ਦੇ ਸਿੱਖ ਜਿਹੜੇ ਨੇ ਉਹ ਬੜਾ ਦਬਾਅ ਪਾ ਰਹੇ ਨੇ ਵੀ ਇਹਨੂੰ ਦੁਬਾਰਾ ਜਥੇਦਾਰ ਲਾਓ, ਇਹ ਭੁੱਲ ਜੇ ਹੁਣ ਜਥੇਦਾਰ ਲੱਗਣ ਵਾਲੀ ਗੱਲ। ਹੁਣ ਜਥੇਦਾਰ ਨਹੀਂ ਲਾਉਂਦੇ, ਸਿਰਫ ਉਹ ਆਪਣੀ ਜਿਹੜੀ ਸੀਟ ਆ ਆਪਣੀ ਹੈੱਡ ਗ੍ਰੰਥੀ ਦੀ ਉਹ ਬਚਾ ਰਹੇ ਨੇ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਸਿੱਧਾ ਪੁੱਠਾ ਬਿਆਨ ਦੇ ਕੇ ਉਹ ਬਚਾ ਦਈਏ। ਮੈਨੂੰ ਇਹ ਸੱਜੇ ਚਾਹੀਦਾ ਸੀ ਵੀ ਤੁਸੀਂ ਚੁੱਪ ਕਰ, ਤੁਹਾਨੂੰ ਕਹਿਣਾ ਜੀ ਤੁਹਾਨੂੰ ਵੀ ਇਤਿਹਾਸ ਗਵਾਹ ਵਾ, ਘੱਟੋ ਘੱਟ ਅੱਧੀ ਦਰਜਨ ਜਥੇਦਾਰ ਬਾਅਦ ਦੇ ਵਿੱਚ ਜਿਹੜੇ ਉਹ ਪ੍ਰਧਾਨ ਬਣੇ, ਜੇ ਇਹ ਬਣ ਗਏ ਤੇ ਫਿਰ ਕਿਹੜੀ ਆ। ਤੁਸੀਂ ਨੋ ਕਮੈਂਟ ਹੀ ਕਹਿ ਦਿੰਦੇ। ਤੁਸੀਂ ਕਹਿ ਜੀ ਗੁਰੂ ਰਾਮਦਾਸ ਦੀ ਸੇਵਾ ਕਰਕੇ ਘਰ ਦੀ ਮੁੜ ਕੇ ਕਿਤੇ ਦੁਨਿਆਵੀ ਉਹਦੇ ਤੇ ਦੁਨਿਆਵੀ ਨਹੀਂ, ਗੁਰੂ ਗ੍ਰੰਥ ਤੇ ਗੁਰੂ ਪੰਥ ਦੀ ਸੇਵਾ ਹਰ ਸਿੱਖ ਦੇ ਵਿੱਚ ਵਿੱਚ ਚਾਹੀਏ। ਦਸਮ ਪਿਤਾ ਪਾਤਸ਼ਾਹ ਗੁਰੂ ਨੂੰ ਕੀ ਕਿਹਾ ਸੀ? ਮਹਾਰਾਜ ਤੁਸੀਂ ਚੱਲੇ ਚੱਲੇ ਹੋ ਤੇ ਸਾਨੂੰ ਕਿਹਦੇ ਲੜ ਚ ਲਾ ਚੱਲੇ ਹੋ? ਉਹਨਾਂ ਕਿਹਾ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਕਿਹਾ ਸੀ ਮੇਰੀ ਆਤਮਾ ਗ੍ਰੰਥ ਵਿੱਚ ਤੇ ਸਰੀਰ ਪੰਥ ਵਿੱਚ। ਜੇ ਤੁਸੀਂ ਉਹ ਵੀ ਚੀਜ਼ ਭੁੱਲ ਗਏ ਵੀ ਇਹ ਗੁਰੂ ਸਾਹਿਬ ਦੇ ਸ਼ਬਦ ਨੇ। ਚਲੋ ਤੁਹਾਡੀ ਮਰਜ਼ੀ, ਤੁਹਾਡੀ ਕੀ ਮਜਬੂਰੀ ਆ ਕੀ ਮਜਬੂਰੀ ਨਹੀਂ। ਤੁਸੀਂ ਉਹੀ ਜਥੇਦਾਰ ਜਿਨ੍ਹਾਂ ਇੰਨੀ ਗੱਲ ਕਹੀ ਸੀਗੀ ਵੀ ਮੇਰੇ ਕੋਲ ਚੀਫ ਸੈਕਟਰੀ ਸ਼੍ਰੋਮਣੀ ਕਮੇਟੀ ਦਾ ਨਾਲ ਚਾਰ ਪੰਜ ਮੈਂਬਰ ਹੋਰ ਆ ਕੇ ਆਏ, ਕਹਿੰਦੇ ਵੀ akal takhat ਦੇ ਜਥੇਦਾਰ ਦਾ ਅਧਿਕਾਰ ਖੇਤਰ ਸਿਰਫ ਤੇ ਸਿਰਫ akal takhat ਦੀ ਚਾਰ ਦੀਵਾਰੀ ਹੈ। ਕੀ ਭੁੱਲ ਗਏ ਉਹਨਾਂ ਗੱਲਾਂ ਨੂੰ? ਤੁਸੀਂ ਰੋਸ ਕੀਤਾ ਸੀ। ਉਸ ਜਥੇਦਾਰੀ ਨਾਲੋਂ ਤੇ ਪੰਥ ਦੀ ਸੇਵਾ ਚੰਗੀ, ਘੱਟੋ ਘੱਟ ਆਜ਼ਾਦਾਨਾ ਤੌਰ ਤੇ ਕਰੋਗੇ। ਅੱਜ ਵੀ ਤੁਸੀਂ ਚੁੰਨੀਆਂ ਬੰਨ੍ਹ ਕੇ ਸਿਰਾਂ ਦੇ ਉੱਤੇ ਸਰੋਪੇ ਦਿੰਦੇ ਹੋ, ਕਿੱਧਰ ਦੀ ਮਰਿਆਦਾ ਹੈਗੀ ਹੈ? ਇਸ ਕਰਕੇ ਗਿਆਨੀ ਰਘਬੀਰ ਸਿੰਘ ਜੀ ਘੱਟੋ ਘੱਟ ਤੁਹਾਨੂੰ ਇਹ ਸੋਚਣਾ ਚਾਹੀਦਾ ਸੀ ਵੀ ਮੈਂ ਬਿਆਨ ਦੇਣ ਤੋਂ ਪਹਿਲਾਂ ਦਸ ਵਾਰੀ ਸੋਚਾਂ ਇਹ ਬਿਆਨ ਮੈਂ ਦੇ ਰਿਹਾ ਵਾਂ, ਸਾਡਾ ਕੋਈ ਪੀਰੀ ਤੇ ਮੀਰੀ ਵੀ ਇਕੱਠਾ ਤੇ ਗੁਰੂ ਪੰਥ ਤੇ ਗੁਰੂ ਗ੍ਰੰਥ ਵੀ ਇਕੱਠਾ ਜੀ।